ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਪੁਲਿਸ ਵੱਲੋਂ ਅੱਜ ਸਾਰਵਜਨਿਕ ਥਾਵਾਂ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਸਾਰਵਜਨਿਕ ਜਗ ਥਾਵਾਂ ਤੇ ਘੁੰਮ ਰਹੇ ਲੋਕਾਂ ਦੀ ਤਲਾਸ਼ੀ ਲਈ ਗਈ। ਇਸੇ ਤਹਿਤ ਹੀ ਡੀ ਐਸ ਪੀ ਫਾਜ਼ਿਲਕਾ ਦੀ ਅਗਵਾਈ ਹੇਠ ਫਾਜ਼ਿਲਕਾ ਰੇਲਵੇ ਸਟੇਸ਼ਨ ਤੇ ਇਹ ਅਭਿਆਨ ਚਲਾਇਆ ਗਿਆ, ਜਿਸ ਤਹਿਤ ਸਟੇਸ਼ਨ ਤੇ ਆਉਣ ਜਾਣ ਵਾਲੇ ਲੋਕਾਂ ਦੀ ਪੁੱਛਗਿੱਛ ਕੀਤੀ ਗਈ ਅਤੇ ਸਟੇਸ਼ਨ ਤੇ ਆਉਣ ਜਾਣ ਵਾਲੇ ਲੋਕਾਂ ਦੇ ਬੈਗ, ਟੈਚੀਆਂ ਖੁਲ੍ਹਾ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਜੋ ਕੋਈ ਸ਼ੱਕੀ ਵਿਅਕਤੀ ਇੱਥੇ ਨਾ ਪਾਇਆ ਜਾਵੇ। ਇਸ ਮੌਕੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪੁਲਿਸ ਵੱਡੀ ਗਿਣਤੀ ਵਿੱਚ ਡੀ ਐਸ ਪੀ ਦੀ ਅਗਵਾਈ ਹੇਠ ਸਟੇਸ਼ਨ ਤੇ ਤਲਾਸ਼ੀ ਲੈਂਦੀ ਨਜ਼ਰ ਆਈ। ਉਹ ਚਾਹੇ ਪਲੇਟਫਾਰਮ ਤੇ ਬੈਠੇ ਰੇਲਵੇ ਦੀ ਉਡੀਕ ਕਰਦੇ ਲੋਕ ਹੋਣ ਜਾਂ ਰੇਲਵੇ ਦੇ ਵਿੱਚ ਬੈਠੇ ਲੋਕ ਜੋ ਕਿ ਫਾਜ਼ਿਲਕਾ ਪੁੱਜੇ ਸਨ ਜਾਂ ਜਿਨ੍ਹਾਂ ਨੇ ਫਾਜ਼ਿਲਕਾ ਤੋਂ ਬਾਹਰ ਜਾਣਾ ਹੈ, ਸਭ ਦੀ ਤਲਾਸ਼ੀ ਲਈ ਗਈ ਅਤੇ ਇਹ ਯਕੀਨ ਕਰਾ ਬਣਾਇਆ ਗਿਆ ਵੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਅਤੇ ਕੋਈ ਵੀ ਸ਼ੱਕੀ ਵਿਅਕਤੀ ਇੱਥੇ ਨਾ ਘੁੰਮੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਡੀ ਐਸ ਪੀ ਫਾਜ਼ਿਲਕਾ ਨੇ ਦੱਸਿਆ ਕਿ ਇਹ ਵੱਡਾ ਅਭਿਆਨ ਚਲਾਇਆ ਗਿਆ ਸੀ, ਪਰ ਪੁਲਿਸ ਨੂੰ ਕੋਈ ਵੀ ਸ਼ੱਕੀ ਵਿਅਕਤੀ ਜਾਂ ਕੋਈ ਅਣਸੁਖਾਵੀਂ ਚੀਜ਼ ਇੱਥੇ ਨਹੀਂ ਮਿਲੀ ਹੈ। ਇਸੇ ਤਹਿਤ ਪੁਲਿਸ ਨੇ ਕਿਹਾ ਕਿ ਉਹ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਹਨ ਕਿ ਸਮਾਜ ਵਿੱਚ ਇਸ ਤਰ੍ਹਾਂ ਦੇ ਕੰਮ ਛੱਡ ਦੇਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇੱਥੇ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਦੇਹ ਵਪਾਰ ਦਾ ਧੰਦਾ ਕਰਨ ਵਾਲੇ ਲੋਕ ਜੋ ਰੇਲਵੇ ਸਟੇਸ਼ਨ ਦੇ ਆਸ-ਪਾਸੇ ਕੰਮ ਕਰਦੇ ਹਨ, ਉਹਨਾਂ ਨੂੰ ਕਿਸੇ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਹੋਰ ਬੋਲਦੇ ਹੋਏ ਇੱਥੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜੀ ਸਰ, ਅੱਜ ਤੁਹਾਡੇ ਵੱਲੋਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ, ਕਿਸ ਪਰਪਸ ਨਾਲ ਚੈਕਿੰਗ ਕੀਤੀ ਗਈ ਹੈ?
ਸਾਡੀ ਅੱਜ ਤਕਰੀਬਨ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਜਿਹੜੀ ਅੱਜ ਰੇਲਵੇ ਸਟੇਸ਼ਨ ਦੀ ਸਰਚ ਸੀ ਦਸ ਤੋਂ ਦੋ ਵਜੇ ਤੱਕ, ਜੇਲ੍ਹਾਂ ਦੀ ਸਰਚ ਸੀ ਦਸ ਤੋਂ ਇੱਕ ਵਜੇ ਤੱਕ। ਉਹ ਸਾਰੀਆਂ ਵੱਖ-ਵੱਖ ਜਿਹੜੇ ਪਹਿਲੋਂ ਜੇਲ੍ਹ ਚੈੱਕ ਕੀਤੀ, ਹੁਣ ਜਿਹੜੀ ਰੇਲਵੇ ਦੀ ਰੇਲ ਦੀ ਚੈੱਕ ਕਰਕੇ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ।
ਅਹ ਕੀ ਕੁਝ ਸੰਦਿਗਧ ਮਿਲਿਆ ਇੱਥੇ?
ਲੇਕਿਨ ਮੇਰਾ ਵੀ ਜਿਹੜੇ ਰੇਲ ਦੇ ਮੁਸਾਫਰ ਆਏ ਨੇ, ਕਿਤੇ ਇੱਥੇ ਬੈਠੇ ਨੇ ਸਾਰੇ, ਉਹ ਇੱਕ ਰੇਲ ਦੀ ਜਿਹੜੀ ਅਸੀਂ ਉਹਦੀ ਸਰਚ ਕੀਤੀ ਹੈ ਤੇ ਸਾਨੂੰ ਕੋਈ ਵੀ ਇਹੋ ਜਿਹੀ ਕੋਈ ਇਤਰਾਜ਼ਯੋਗ ਜਿਹੜੀ ਵਸਤੂ ਨਹੀਂ ਮਿਲੀ।
ਇੱਕ ਇੱਥੇ ਰੇਲਵੇ ਸਟੇਸ਼ਨ ਦੇ ਨਾਲ ਹੀ ਨਾਲ ਹੀ ਦੇਹ ਵਪਾਰ ਦਾ ਧੰਦਾ ਚੱਲਦਾ ਹੈ। ਜਦੋਂ ਐਸਐਚਓ ਨੂੰ ਇਸ ਬਾਬਤ ਕੰਪਲੇਂਟ ਦਿੱਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਸਾਡਾ ਏਰੀਆ ਨਹੀਂ। ਅੱਜ ਫਿਰ ਪੁਲਿਸ ਇੱਥੇ ਕੀ ਚੈਕਿੰਗ ਕਰਨ ਆਈ ਹੈ ਜੇ ਉਹਨਾਂ ਦਾ ਏਰੀਆ ਹੀ ਨਹੀਂਗਾ ਤਾਂ?
ਨਾ ਨਾ ਨਾ, ਇਹ ਸਾਡੇ ਧਿਆਨ 'ਚ ਨਹੀਂ ਆ। ਜੇ ਕੋਈ ਆਏਗਾ ਤਾਂ ਫਿਰ ਅਸੀਂ ਜ਼ਰੂਰ ਉਹਨੂੰ ਸਰਚ ਕਰਾਂਗੇ। ਫਿਰ ਵੀ ਅਸੀਂ ਰੇਲਵੇ ਪੁਲਿਸ ਨੂੰ ਨਾਲ ਲੈ ਕੇ ਜ਼ਰੂਰ ਰੇਲਵੇ ਪੁਲਿਸ ਨੂੰ ਨਾਲ ਲੈ ਕੇ ਜ਼ਰੂਰ ਅ, ਉਹਨਾਂ ਦੀ ਚੈਕਿੰਗ ਕਰਾਂਗੇ।
ਅੱਜ ਪੰਦਰਾਂ ਦਿਨ ਹੋ ਗਏ ਵੀਡੀਓ ਭੇਜੀ ਨੂੰ ਐਸਐਚਓ ਸਾਹਿਬ ਨੂੰ।
ਜੇ ਕੋਈ ਕ੍ਰਾਈਮ ਕਰਦਾ ਹੋਊਗਾ ਤਾਂ ਉਹਦੇ ਪਰਚਾ ਦੇਵਾਂਗੇ।
ਠੀਕ ਹੈ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।